ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਨਵੇਂ ਵਲੌਗ 'ਚ। ਤੇ ਅੱਜ ਸਾਨੂੰ ਰਾਤ ਬਣਾਉਣੀ ਪਈ ਵੀਡੀਓ, ਐਮਰਜੈਂਸੀ ਕੰਮ ਪੈ ਗਿਆ
ਪੌਣੇ ਗਿਆਰਾਂ ਹੋ ਗਏ।
ਤੇ ਮੈਨੂੰ ਤੇ ਸੁਮਨ ਨੂੰ ਜਾਣਾ ਪੈਣਾ ਸੀ ਸਵੇਰੇ, ਇਹ ਕਰਕੇ ਸਾਨੂੰ ਰਾਤ ਵੀਡੀਓ ਬਣਾਉਣੀ ਪਈ। ਤੇ ਅੰਕਲ ਹੋਣਾ ਨੂੰ ਵਿਚਾਰੇ, ਆਂਟੀ ਹੋਣਾ ਨੂੰ ਵੀ ਰਾਤ ਸੱਦਿਆ, ਇੰਨੀ ਦੂਰੋਂ ਆਏ ਵਿਚਾਰੇ, ਗਿਆਰਾਂ ਵਜੇ ਚੱਲੇ ਆ ਹਨਾ ਮੰਨੋ?
ਹਾਂਜੀ।
ਦੋ ਭਾਂਡੇ
ਮੰਨੂ ਨੂੰ ਵਿਚਾਰੀ ਨੂੰ ਲਾਇਆ ਅੱਧੀ ਰਾਤ।
ਮੈਨੂੰ ਅੱਜ ਮੈਂ ਉਹਦਾ ਬਿਜੀ ਸੀ ਥੋੜੀ ਜੀ।
ਹੂੰ
ਗੁੱਡ ਨਾਈਟ।
ਦਸ ਚਾਲੀ ਇੱਧਰ ਆਇਓ।
ਆ ਆਂਟੀ ਹੁਣੀ ਵਿਚਾਰੇ ਹੁਣ ਚੱਲੇ, ਗਿਆਰਾਂ ਵਜੇ ਚੱਲੇ ਆ।
ਹਾਂ।
ਅੜੀਏ ਧਿਆਨ ਨਾਲ ਜਾਓ, ਨਹੀਂ ਤੇ ਰਹਿ ਲਓ।
ਰਹਿ ਪੋ ਮੈਂ ਤੇਰੇ ਨਾਲ ਸਵੇਰੇ ਚੱਲ ਜਾ।
ਮੈਂ ਤੁਹਾਨੂੰ ਆਖਿਆ ਫੋਨ ਕਰੀ ਜਾਇਓ ਸਾਨੂੰ।
ਨਹੀਂ, ਫੋਨ ਨਹੀਂ ਨਾ ਕਰਨਾ।
ਹਾਂ,
ਜਿਹੜੀ ਤੁਸੀਂ ਗੱਲ ਦੱਸਤੀ ਨਾ, ਮੈਨੂੰ ਹੁਣ ਪਤਾ ਨਹੀਂ ਘੁੰਮ ਘੁੰਮ ਜਿਹਾ ਹੋਣ ਡਈ ਹੈ ਜੀ।
ਰਹਿ ਪੋਗਾ।
ਚੱਲ ਜਾਂ ਅਸੀਂ ਸਵੇਰੇ ਆ ਜਾਂਗੇ ਜਾਂ ਤੁਸੀਂ ਸਵੇਰੇ ਆ ਜਿਓ, ਜੇ ਕੋ ਹੋ ਜੂ ਤੇ।
ਹੈਂ? ਆਹ ਆ ਗੱਲ
ਨਹੀਂ ਨਹੀਂ, ਵਾਹਿਗੁਰੂ ਵਾਹਿਗੁਰੂ ਕਰੋ।
ਨਹੀਂ, ਇਦਾਂ ਹੀ ਹੁੰਦਾ ਵਾ ਵੀ ਅਸੀਂ
ਆ
ਤੇ
ਤਾਂ ਵੀਡੀਓ ਬਣਾਉਣ ਸਵੇਰੇ ਆਉਣਾ ਹੀ ਆਉਣਾ ਜੇ ਜਿੰਦੇ ਰਵਾਂਗੇ ਤੇ, ਤੇ ਨਹੀਂ ਤੇ ਫਿਰ ਤੁਸੀਂ ਸਵੇਰੇ ਆ ਜਿਓ।
ਤੇ ਆਂਟੀ ਤੁਹਾਡਾ
ਐਵੇਂ
ਹਾਂ,
ਆਂਟੀ ਤੁਹਾਡਾ ਧੰਨਵਾਦ ਆ ਵੀ ਤੁਸੀਂ, ਮੈਂ ਕਹਿਣ ਡਿਆ
ਫਿਰ ਮੈਨੂੰ ਤੇ ਉੱਚੀ ਉੱਚੀ ਰੋਣਾ ਵੀ ਨਹੀਂ ਆਉਂਦਾ। ਮੇਰੀ ਸਾਰਿਆਂ ਤੋਂ ਵੱਡੀ ਪ੍ਰੋਬਲਮ, ਮੈਨੂੰ ਤੇ ਉੱਚੀ ਉੱਚੀ ਰੋਣਾ ਨਹੀਂ ਆਉਂਦਾ।
ਆਹੋ, ਮੈਂ ਆਂਟੀ ਦਾ ਤੇ ਅੰਕਲ ਦਾ ਧੰਨਵਾਦ ਜਿਹੜਾ ਕਹਿਣ ਤੇ ਵਿਚਾਰੇ ਅੱਧੀ ਰਾਤ ਭੱਜੇ ਆਏ ਹਨਾ।
ਨਹੀਂ ਚੱਲ
ਹਾਂ, ਸਹੀ ਗੱਲ।
ਫਿਰ ਪਤਾ ਕੀ, ਇਹੋ ਆਪਾਂ ਸੋਚਦੇ ਵੀ ਤੁਹਾਡੀ ਵੀਡੀਓ ਦੀ ਫਿਰ ਰੀਚ ਖਰਾਬ ਹੁੰਦੀ ਆ।
ਤੇ ਹੂੰ
ਹਾਂ, ਇਹਨੂੰ ਫਿਰ ਤਾਂ ਕਰਕੇ ਵੀ ਇਹਨਾਂ ਦੀ ਮਜਬੂਰੀ ਆ।
ਨਹੀਂ, ਨਾਲੇ ਨਾਲੇ ਫਿਰ ਜਦੋਂ ਇਹ ਚੱਲ ਚੱਲ ਜਾਂਦੇ, ਫਿਰ ਬੰਦਾ
ਹੂੰ
ਹੂੰ ਫਿਰ ਸਾਰੇ ਪੁੱਛਦੇ ਕਿਉਂ ਚੱਲ ਗਏ।
ਅੱਗੇ ਬੜੇ ਮੈਂਬਰ ਚੱਲ ਗਏ, ਅੰਮ੍ਰਿਤ ਵੀ ਚੱਲ ਗਈ ਹਨਾ,
ਹੂੰ ਆਹੋ ਆਹੋ,
ਆਹੋ,
ਫਿਰ
ਹੋ ਜਾਂਦਾ ਵਾ। ਹੂੰ
ਫਿਰ ਮੈਂ ਐਸੇ ਕਰੇ ਕਿਉਂ ਚੱਲ ਗਏ, ਕੀ ਗੱਲ ਹੋਈ, ਇਹ ਗੱਲ ਹੋ
ਹੋਰ ਕੌਣ ਰਹਿ ਗਿਆ? ਆਹੋ,
ਤੇ
ਜਾਂਦੀ।
ਫਿਰ ਇਹਨਾਂ ਨੇ ਵੀ ਜਾਣਾ ਸੀਗਾ।
ਹੁਣ ਤੁਹਾਨੂੰ ਪਤਾ ਵੀ ਸਾਨੂੰ ਵੀ ਇੱਕਦਮ ਹੀ ਪੈ ਗਿਆ ਕੰਮ ਹਨਾ, ਐਮਰਜੈਂਸੀ ਦੁੱਖ 'ਚ।
ਪੈ ਗਿਆ। ਪਤਾ ਕੀ ਆ, ਕਿਸੇ ਦੇ ਦੁੱਖ ਵਿੱਚ ਜ਼ਰੂਰ ਹੈਲਪ ਕਰਨੀ ਚਾਹੀਦੀ ਭੈਣ ਭਰਾ ਦੀ।
ਹਾਂ, ਤੇ ਐਮਰਜੈਂਸੀ
ਫਿਰ ਭੈਣ ਭਰਾ ਵੀ ਗੁੱਸਾ ਕਰਦੇ, ਆਖਣਾ ਇਹਨਾਂ ਨੂੰ ਇਹ ਵੀਡੀਓ ਨਾਲ ਹੀ ਮਤਲਬ ਹੀ ਆ, ਭੈਣ ਭਰਾਵਾਂ ਨਾਲ ਕੋਈ ਮਤਲਬ ਨਹੀਂ ਹੈ ਨਾ, ਬੜਾ ਕੁਝ ਵੇਖਣਾ ਪੈਂਦਾ ਵਾ।
ਹਾਂ,
ਚਲੋ ਠੀਕ ਆ, ਅੰਕਲ ਨੇ ਮੋਟਰਸਾਈਕਲ ਸਟਾਰਟ ਕੀਤਾ ਵਾ।
ਤੇ ਇਸ ਕਰਕੇ ਸਾਨੂੰ ਰਾਤ ਬਣਾਉਣੀ ਪਈ ਵੀਡੀਓ।
ਕੋਈ ਲੈ ਜਾਓ ਡਾਂਗ ਡੂੰਗ।
ਡਾਂਗ ਲਾ ਜਾਂਦੀ
ਮੈਂ ਮੇਰਾ ਤੇ ਉਹਨਾਂ ਨੂੰ
ਗੱਡੀ ਛੱਡ ਆਈਏ ਹੈਂ,
ਮੈਂ ਕਹਿੰਨੀ ਛੱਡ ਹੀ ਆਓ। ਹੈ ਛੱਡ ਆਵਾਂ
ਮੈਨੇ ਛੱਡਣਾ ਹੀ ਏ।
ਇਹ ਚੂੰਗੀ ਜੀ।
ਤੇ ਆਂਟੀ ਹੁਣੀ ਵਿਚਾਰੇ ਹੁਣ ਗਏ ਆ, ਤੇ ਫਿਰ ਵੀ ਸਾਡੇ ਟੀਮ ਮੈਂਬਰ ਬੜੇ ਚੰਗੇ ਵਿਚਾਰੇ, ਕਿੱਥੋਂ ਅੱਧੀ ਰਾਤ ਆ ਗਏ ਵਿਚਾਰੇ, ਅੱਧੀ ਜ਼ਬਾਨ ਨਾਲ ਕਿਹਾ ਹਾਂ ਮੈਨੂੰ।
ਕੋਪਰੇਟ। ਮੈਂ ਕਿੰਨੇ ਵਜੇ ਫੋਨ ਕੀਤਾ ਸੀ, ਤੁਸੀਂ ਮੈਨੂੰ ਦੱਸਿਆ ਮੇਰੇ ਹਿਸਾਬ ਨਾਲ ਨੌ ਕੁ ਵਜੇ ਨਾ।
ਤੇ ਨੌ ਨੌ ਪੌਣੇ ਕੁ ਨੌ ਵਜੇ ਨਾ, ਪੌਣੇ ਕੁ ਨੌ ਵਜੇ ਤੇ ਸਾਨੂੰ ਵੀ ਸ਼ਾਮੀ ਜੀ।
ਆਹੋ, ਉਦੋਂ ਵੀ ਅਸੀਂ ਅਜੇ ਮੈਂ ਆਈ ਸੀ ਮਨਜੋਤ ਦੀ ਦਵਾਈ ਲੈ ਕੇ, ਮੈਂ ਤੇ ਮਨਜੋਤ ਦੋਵੇਂ ਜਣੇ ਦਵਾਈ ਲੈ ਕੇ ਆਏ ਸੀ, ਨਾਲ ਨਿਆਣੇ।
ਹੂੰ ਹਾਂ
ਇੱਕ ਸਮਰੀਤ ਦੇ ਕੱਲ ਤੀਆਂ ਦਾ ਫੰਕਸ਼ਨ ਵਾ, ਉਹ ਸੂਟ ਸਾਟ ਦੀ ਤਿਆਰੀ।
ਹੂੰ
ਏਦਾਂ ਫਿਰ ਕਿੰਨਾ ਹੀ ਹੋ ਜਾਂਦਾ ਜੇ ਉਹਦੇ ਇੱਕ ਹੱਥ ਤੇ ਮਹਿੰਦੀ ਲੱਗਣ ਵਾਲੀ।
ਹੂੰ ਉੱਦਾਂ ਵੀ ਥੋੜ੍ਹਾ ਜਿਹਾ ਕੰਮ ਬਿਜੀ ਜਿਹਾ ਚੱਲਣ ਡਿਆ, ਅੱਜ ਦਿਨ ਉਹੋ ਜਿਹੇ ਆ ਤੇ ਹੁਣ ਕੰਮ ਹੀ ਇੱਦਾਂ ਦਾ ਪੈ ਗਿਆ ਵੀ ਸਾਨੂੰ ਸਵੇਰੇ ਜ਼ਰੂਰੀ ਜਾਣਾ ਪੈਣਾ, ਮਜਬੂਰੀ ਆ, ਇਹ ਕਰਕੇ ਇਸ ਵੇਲੇ ਸਾਨੂੰ ਵੀਡੀਓ ਬਣਾਉਣੀ ਪਈ।
ਹੂੰ ਹੂੰ
ਤੇ ਚਲੋ ਤੁਹਾਡਾ ਵੀ ਧੰਨਵਾਦ ਆ ਤੇ ਸਾਡੀ ਟੀਮ ਦਾ ਵੀ ਧੰਨਵਾਦ ਜਿਹੜੀ ਵਿਚਾਰੀ ਆ ਜਾਂਦੇ ਜਦੋਂ ਕਹੋ। ਤੇ ਮੰਨੂ ਦਾ ਧੰਨਵਾਦ ਜਿਹਨੇ ਅੱਧੀ ਰਾਤ ਬਣਾਈ ਮੰਨੂ।
ਲੈ, ਆਪਣੇ ਭੈਣ ਭਰਾਵਾਂ ਨਾਲ ਹੋਰ ਕੀ ਵਧੀਆ।
ਆਹੋ, ਤੇ ਭਲਵਾਨ ਦਾ ਵੀ ਧੰਨਵਾਦ ਜਿਹਨੇ ਸਿਰ ਖਪਾਈ ਜਰੀ ਸਾਡੀ ਇੰਨਾ ਚਿਰ।
ਹਮ, ਮੁੰਡਾ ਸਾਹਮਣਾ ਪੈਂਦਾ ਮੈਨੂੰ, ਹੋਰ ਕੀ।
ਆਹੋ, ਚੱਲ ਕੋਈ ਨੀ ਮੁੰਡਾ ਵੇ।
ਹਾਂ, ਇਹ ਮਿੰਟ ਕੁ ਬਾਅਦ ਆਉਂਦੇ ਆ, ਟ੍ਰਿਪ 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 ਦਵਾਈ ਚਾਲ।
ਆਹੋ, ਤੇ ਸਾਡੇ ਭਲਵਾਨ ਦਾ
ਆ ਗਈਆਂ ਸ਼ੀਸ਼ੀਆਂ ਵੇਖ।
ਆਹ
ਇੱਥੇ ਸਟੋਰ ਬਣਿਆ ਦਵਾਈਆਂ ਦਾ, ਵੇਖੋ ਆ ਲੈਣ ਲੱਗੀ ਐ।
ਇਹ ਪੰਦਰਾਂ ਮਿੰਟ ਬਾਅਦ ਪੀਣੀ ਹੁੰਦੀ ਸੀ, ਕਿੰਨੇ ਫੇਰੇ ਵੱਜਦੇ ਮੇਰੇ।
ਦਸ ਦਸ ਮਿੰਟ ਬਾਅਦ।
ਆ ਵੇਖ ਲਓ ਵੀ ਪੰਦਰਾਂ ਮਿੰਟ ਬਾਅਦ ਆ ਦਵਾਈ ਪੀਣੀ ਹੁੰਦੀ ਇਹਨੇ।
ਹਮ, ਹਮ।
ਬਸ ਕੱਪ ਵੀ ਪੱਕਾ ਹੀ ਇੱਥੇ ਰੱਖਿਆ,
ਸ਼ੀਸ਼ੇ ਸ਼ੀਸ਼ੇ ਅੱਗੇ ਰਹਿੰਦੇ ਆ।
ਕੱਪ ਵੀ ਪੱਕਾ ਹੀ ਤੇ ਸਟੋਰ ਵੀ ਪੱਕਾ ਹੀ ਇਹਦਾ ਇੱਥੇ।
ਸੱਤ ਦਵਾਈਆਂ ਦਾ ਸੱਤ ਪੰਦਰਾਂ ਮਿੰਟ ਮੇਰਾ
ਦਿਹਾੜੀ ਲੰਘ ਜਾਂਦੀ ਆ।
ਤੇ ਤਿੰਨ ਵਾਰੀ ਪੀਣੀ ਹੁੰਦੀ ਇੱਕ ਸ਼ੀਸ਼ੀ।
ਰੋਟੀ ਖਾ ਕੇ ਬੰਦਾ ਦਵਾਈ ਪੀਣ ਆਏ, ਪਚ ਜਾਂਦੀ ਬੰਦੇ ਨੂੰ ਦੋ ਵਾਰੀ।
ਦਿੱਲੀ ਜਾਣ ਨਾਲੋਂ ਤਾਂ ਚੰਗਾ ਨਾ।
ਹਾਂ।
ਦਿੱਲੀ ਪਤਾ ਅੱਜ ਕੱਲ ਕੀ ਕਹਿੰਦੇ ਹੁੰਦੇ ਉਹ, ਇਹ ਸੌਦੇਬਾਜ਼ੀ ਚੱਲਦੀ ਆ, ਬਿਜ਼ਨਸ।
ਕੀ? ਦਿੱ- ਦਿੱਲੀ ਮਤਲਬ ਕਹਿੰਦਾ?
ਲਿਵਰ ਟ੍ਰਾਂਸਫਰ ਲਈ।
ਹਾਂ ਹਾਂ ਹਾਂ, ਸਹੀ ਗੱਲ ਈ ਓ।
ਹਾਂ, ਕਹਿੰਦੇ ਕਿ ਤੁਸੀਂ ਜੇ ਆਹ ਡਾਕਟਰ ਦਾ ਨਾਂ ਲਓਗੇ ਦੋ ਲੱਖ ਘੱਟ ਜੂਗਾ, ਜੇ ਆਹ ਡਾਕਟਰ ਦਾ ਨਾਂ ਲੱਖੋ ਲਓਗੇ ਅਮਾਉਂਟ ਵਿੱਚ ਤਿੰਨ ਲੱਖ ਘੱਟ ਜੂਗਾ।
ਹੂੰ। ਹਾਂ। ਹੂੰ, ਬਾਕੀ ਇਹ ਆ ਵੀ ਅੱਜ ਕੱਲ ਨਾ ਮੈਂ ਆ ਜਿਹੜੇ ਡਾਕਟਰ ਵੀ ਵਪਾਰ ਹੀ ਡਾਕਟਰਾਂ ਨੇ ਬਣਾ ਲਿਆ। ਡਾਕਟਰਾਂ ਨੂੰ ਕਹਿੰਦੇ ਤਾਂ ਹੈਗੇ ਸੀ ਨਾ ਰੱਬ ਦਾ ਰੂਪ, ਪਰ ਉਹ ਗੱਲ ਰਹੀ।
ਹਾਂ, ਪਤਾ ਕੀ ਹੁੰਦਾ ਵਾ ਸੁਣ ਵੀਰੇ, ਇਹਨਾਂ ਦੀ ਪੜ੍ਹਾਈ ਤੇ ਬੜੇ ਪੈਸੇ ਲੱਗਦੇ, ਕਰੋੜਾਂ ਹੀ ਰੁਪਈਆ ਲੱਗਦੇ।
ਲੱਗਦੇ ਆ ਪਰ ਮੈਨੂੰ ਪਰ ਇਹ ਆ ਨਾ, ਇਹਨਾਂ ਨੂੰ ਬੰਦਾ ਬੰਦਾ ਵੇਖਣਾ ਚਾਹੀਦਾ ਨਾ।
ਪਰ ਇਹ ਆ ਕਿ ਹਾਂ, ਇਹ ਆ ਵੀ ਗਰੀਬਾਂ ਚੋਂ ਨਹੀਂ ਕੱਢਣਾ ਚਾਹੀਦਾ।
ਹਾਂ, ਹੁਣ ਕਈ ਇਹ ਵੀ ਇਹੋ ਜਿਹੇ ਵਿਚਾਰੇ ਹੈਗੇ ਜਿਨ੍ਹਾਂ ਨੂੰ ਘਰ ਬਾਰ ਵੇਚ ਕੇ ਇਲਾਜ ਕਰਾਉਣਾ ਪੈਂਦਾ।
ਹੁਣ ਅੱਗੇ ਮੈਂ ਕੱਲ ਇੰਟਰਵਿਊ ਸੁਣਦੀ ਸੀ ਕਿਸੇ ਦੀ, ਉਹਦਾ ਹੁਣ ਮੈਨੂੰ ਦਾ ਯਾਦ ਭੁੱਲ ਗਿਆ ਨਾਮ।
ਹੂੰ।
ਉਹ ਕਹਿੰਦੇ ਕਿ ਜਿਹੜਾ ਵੀਹ ਪੱਚੀ ਰੁਪਈਏ ਦਾ ਵੀ ਇੰਜੈਕਸ਼ਨ ਵਾ ਨਾ, ਉਹ ਵੀ ਲੈਬ ਦਾ ਜਿਹੜੀ ਕੋਸਟ ਪਾ ਕੇ, ਸਾਰਾ ਕੁਝ ਪਾ ਕੇ, ਜਿਹੜੇ ਜਿੰਨੇ ਵੀ ਅੱਠ ਦਸ ਟੀਕਿਆਂ ਦੇ ਉੱਤੇ ਜਿੰਨੇ ਖਰਚਾ ਆਇਆ ਹੁੰਦਾ, ਉਹ ਫਿਰ ਸਾਰਾ ਹੀ ਖਰਚਾ, ਡਾਕਟਰਾਂ ਦਾ ਖਰਚਾ, ਸਾਰਾ ਕੁਝ ਪਾ ਕੇ ਫਿਰ ਉਹ ਸੋਲਾਂ ਸੋਲਾਂ ਕਰੋੜ ਦਾ ਵੀ ਬਣ ਜਾਂਦਾ ਵਾ।
ਹੂੰ।
ਕੋਈ ਦਸ ਲੱਖ ਦਾ ਟੀਕਾ, ਕੋਈ ਵੀਹ ਲੱਖ ਦਾ ਟੀਕਾ ਹੁੰਦਾ ਉਹਦਾ ਉਹਦਾ ਖਰਚਾ।
ਹੂੰ। ਆਹ ਉਦਣ ਕੱਲ ਕੇ ਪਰਸੋਂ ਮੈਂ ਖਬਰ ਵੇਖਣ ਡਿਆ, ਬੱਚੇ ਨੂੰ ਲੱਗਣਾ ਅਠਾਰਾਂ ਕਰੋੜ ਦਾ ਟੀਕਾ।
ਆਹੋ, ਉਹੀ ਨਾ ਕਹਿ ਉਹੀ ਕਹਿੰਦੇ ਨਾ ਵੀ ਇੰਨਾ ਮਹਿੰਗੇ ਉਹਦੇ ਵਿੱਚ ਕੀ ਪੈਂਦਾ।
ਹਨਾ, ਤੇ ਕੀ ਉਹ ਟੀਕੇ 'ਚ ਹੋਣਾ?
ਕਹਿੰਦੇ ਵੀ ਟੀਕੇ ਦੇ ਵਿੱਚ ਇੰਨਾ ਮਹਿੰਗਾ ਨਹੀਂ ਕੁਝ ਵੀ ਹੁੰਦਾ।
ਆਹੋ।
ਪਹਿਲਾਂ ਜਿਹੜੇ ਸੀ ਨਾ ਸਾਇੰਟਿਸਟ ਵਗੈਰਾ ਜਿਹੜੇ ਉਹ ਟੀਕਿਆਂ ਦੀ ਰਿਸਰਚ ਕਰਦੇ ਹੁੰਦੇ ਸੀ, ਹੁਣ ਉਹਦੇ ਕੋਲ ਸਾਰਾ ਕੁਝ ਕਹਿੰਦੇ ਖੋਹ ਲਿਆ ਵਾ, ਜਿੰਨੀ ਕਿ ਮੈਂ ਸੁਣੀ, ਜਿੰਨੀ ਕੁ ਹਨਾ ਮੈਨੂੰ ਮੈਨੂੰ ਸਮਝ ਲੱਗੀ।
ਆਹ। ਹੂੰ।
ਉਹ ਕਹਿੰਦੇ ਕਿ ਉਹ ਸਾਰਾ ਕੁਝ ਖੋਹ ਲਿਆ ਵਾ ਉਹਨਾਂ ਕੋ, ਹੁਣ ਸਿਰਫ ਕੋਆਪਰੇਟਿਵ ਘਰਾਣੇ ਆ ਜਿਹੜੇ ਜੋ ਵੀ ਆ ਵੀ ਉਹਨਾਂ ਦੇ ਹੱਥਾਂ ਦੇ ਵਿੱਚ ਆ ਗਿਆ ਵਾ।
ਹੂੰ।
ਫਿਰ ਤੁਹਾਨੂੰ ਪਤਾ ਹੀ ਹੈ ਜਿਹੜੀ ਫਿਰ ਚੀਜ਼ ਏਦਾਂ ਹੋ ਜੇ ਉਹ ਫਿਰ ਮਹਿੰਗੀ ਹੋ ਜਾਂਦੀ।
ਹੂੰ। ਕੋ ਇਹਨਾਂ ਦੇ ਹੱਥਾਂ ਦੇ ਤੈਨੂੰ ਪਤਾ ਹੁਣ ਆਪਣੀ ਵੇਲਾ ਸਾਡੇ ਕੋਲ ਕਣਕ ਲੈਂਦੇ ਆ ਤੇ ਕਿੰਨੇ ਰੁਪਈਏ ਕਿੱਲੋ ਲੈਂਦੇ, ਤੇ ਜਦੋਂ ਇਹਨਾਂ ਦੇ ਮੌਲਾਂ 'ਚੋਂ ਆਟਾ ਖਰੀਦੋ ਤੇ ਫਿਰ ਕਿੱਡਾ ਕਿੱਡਾ ਮਹਿੰਗਾ, ਦਸ ਦਸ ਕਿੱਲੋ ਜਿਹੜਾ ਕਿੰਨੇ ਕਿੰਨੇ ਦਾ ਵੇਚਦੇ ਈ ਉਹ।
ਹਾਂ ਹਾਂ, ਤੇ ਮਹਿੰਗਾ। ਹੋਰ ਰੀਚਾਰਜ ਕਿੰਨਾ ਮਹਿੰਗਾ ਹੋਇਆ।
ਰੀਚਾਰਜ ਕਿੰਨਾ ਮਹਿੰਗਾ ਹੈਗਾ, ਤੇ ਇਹਨਾਂ ਦੇ ਹੱਥ 'ਚ ਜਦੋਂ ਆ ਜਾਂਦਾ ਨਾ ਕੰਮ, ਤੇ ਸਾਡੀਆਂ ਸਰਕਾਰਾਂ ਨੇ ਜਿਹੜੀ ਸਰਕਾਰੀ ਸੀ।
ਆਹੋ। ਅੱਗੇ ਮੈਂ ਉਹ ਜਿਹੜਾ ਡਾਟਾ, ਜਿਹੜਾ ਐਕਸਟਰਾ ਡਾਟਾ ਪਾਉਣੀ ਆ ਵਾਈਫਾਈ ਤੋਂ ਬਿਨਾਂ, ਜਦੋਂ।
ਹੂੰ।
ਮੈਂ ਬਾਹਰ ਥੋੜਾ ਜਿਹਾ ਚਲ ਜਾ, ਫਿਰ ਡਾਟਾ ਪਾਉਣਾ ਪੈਂਦਾ ਹਨਾ।
ਹੂੰ।
ਅੱਗੇ ਉਹ ਮੈਂ ਉਨੱਤੀ ਰੁਪਏ ਦਾ ਪਾਉਣੀ ਸੀਗੀ ਹਨਾ, ਕਿ ਚਲੋ ਉਹਦੀ ਸਪੀਡ ਥੋੜੀ ਜਿਹੀ ਜ਼ਿਆਦਾ ਹੁੰਦੀ ਆ।
ਹੂੰ।
ਹੁਣ ਉਹੀ ਵਾਲਾ ਤੇਤੀ ਦਾ ਹੋ ਗਿਆ।
ਆ ਤੇ ਫੇਰ ਕਿੰਨਾ ਫਰਕ ਪੈ ਗਿਆ, ਕਿੰਨਾ ਫਰਕ ਪੈ ਗਿਆ।
ਫਰਕ ਤੇ ਪਿਆ ਹੀ ਆ ਨਾ ਮਗਰ ਹਨਾ। ਹੂੰ।
ਚਾਏ ਚਾਏ ਗਿਆਰਾਂ ਵਜੇ ਦੀ ਚਾਹ।
ਦਾ ਹੁਣ ਅੱਧੀ ਰਾਤ ਨੂੰ ਅਸੀਂ ਚਾਹ ਪੀਵਾਂਗੇ ਚਾਹ
ਰਾਤ ਦੇ ਗਿਆਰਾਂ ਵਜੇ ਦੀ ਚਾਏ।
ਹੁਣ ਪੀਣੀ ਪੈਣੀ ਆ।
ਤੇ ਫੇਰ ਲਵਾਂਗੇ ਥੋੜਾ ਥੋੜਾ ਸਾਹ।
ਹਮ, ਔਖੇ ਔਖੇ ਸਾਹ।
ਪੀਓ।
ਓਕੇ ਓਕੇ ਸਾਹ।
ਨਹੀਂ, ਫਿਰ ਆਂਟੀ ਨੇ ਰੋਟੀ ਖਾਏ, ਮੈਂ ਪੁੱਛਿਆ ਸੀ, ਮੈਂ ਕਿਹਾ ਚੱਲ ਚਾਹ ਹੀ ਬਣਾ ਲੈਂਦੀ ਆ।
ਹਾਂ।
ਬੜਾ ਜ਼ਰੂਰੀ ਸਾਨੂੰ ਪੈ ਗਿਆ ਸੀ ਕੰਮ ਤੇ ਇਹ ਕਰਕੇ ਸਾਨੂੰ ਵੀਡੀਓ ਰਾਤ ਬਣਾਉਣੀ ਪਈ ਆ। ਤੇ ਅਸੀਂ ਸੋਚਿਆ ਵੀ ਚਲੋ ਆਪਣੇ ਭੈਣ ਭਰਾਵਾਂ ਨੂੰ ਦੱਸ ਦਿੰਦੇ ਆ ਵੀ।
ਸਮਰੀਤ ਦੇ ਇੱਕ ਹੱਥ ਤੇ ਮਹਿੰਦੀ ਲਾ ਕੇ ਬੈਠੀ ਆ।
ਆਹੋ, ਸਮਰੀਤ ਮਹਿੰਦੀ ਲਾ ਕੇ ਤੇ ਇੱਕ ਹੱਥ ਥੱਲੇ ਲਮਕਾਇਆ ਨੇ,
ਚੰਗਾ ਸਗੋਂ ਇਹ ਟੁੱਟ ਜੂਗਾ ਤੇ ਫੇਰ ਦੂਜਾ ਲੱਗ ਜੂ।
ਝਾੜ ਲਈ ਆ।
ਲੈ ਅਜੇ ਮੈਂ ਹੁਣੇ ਝਾੜੂ ਝੂੜੂ ਲਾ ਕੇ ਹਟੀ ਸੀ।
ਦਿਖਾ ਦਿਖਾ ਡਿਜ਼ਾਈਨ ਕਰ ਸਿੱਧਾ। ਆਹ ਡਿਜ਼ਾਈਨ ਮੈਂ ਬਣਾ ਕੇ ਦਿੱਤਾ।
ਚੂੜੀ ਮੰਮਾ ਨੇ ਬਣਾ ਕੇ ਦਿੱਤਾ।
ਤੂੰ ਕਹਿ ਤਾ।
ਤੇ ਬਣ ਲੈਂਦੇ ਹਾਂ ਦੋ ਮਿੰਟ ਟੌਰ।
ਨਹੀਂ।
ਤੂੰ
ਹਾਂ ਮੈਂ
ਚਲ।
ਤੁਸੀਂ
ਚਲੋ ਨਿਕਲ ਗਿਆ ਗਲਤੀ ਨਾਲ ਤੇ ਮੂੰਹੋਂ, ਉਦਾਂ ਕਹਿੰਦੀ ਤੇ ਤੁਸੀਂ ਆ।
ਨਾ
ਉਹਨੂੰ ਫੋਨ 'ਚ ਖੁੱਬੀ ਆ ਨਾ, ਜੇ ਪਤਾ ਲੱਗਣਾ।
ਫਿਰ ਫੋਨ ਦੇ ਵਿੱਚ ਗਲਤੀ ਨਹੀਂ ਫਿਰ ਰਿਕਾਰਡ ਹੋ ਜਾਣੀ ਆ ਨਾ।
ਆਹਾ ਹਾ ਹਾ ਫੋਨ 'ਚ ਹੋ ਜਾਂਦੀ ਨਾ ਰਿਕਾਰਡ, ਇਹਨੂੰ ਇੰਨਾ ਨਹੀਂ ਨਾ ਪਤਾ ਵੀ ਉਦਾਂ ਕਿਤੇ ਨਿਕਲ ਜੇ ਮੂੰਹੋਂ, ਚੱਲ ਕੋਈ ਗੱਲ ਨਹੀਂ।
ਹਿੰਦੀ ਨੂੰ ਮੂੰਹ ਮਾਰਨ ਦੀ ਲੱਗਦੀ ਏ।
ਹੂੰ, ਹਿੰਦੀ ਨੂੰ ਮਾਰਦੀ ਮੂੰਹ।
ਹੂੰ।
ਹੂੰ, ਮਾਰ ਲਿਆ, ਖਾ ਲਈ ਸਾਰੀ।
ਤੂੰ ਤੂੰ ਹਿੰਦੀ ਚ ਹੀ ਕਹਿੰਦਾ।
ਹਾਂ।
ਹੂੰ, ਹਮ ਤੁਮ ਤੁਮ ਤੂੰ।
ਹੂੰ, ਹੁਣ ਦੂਜੇ ਤੇ ਵੀ ਲਾਉਣੀ ਆ।
ਲਾ ਦੋ।
ਪ੍ਰੋ ਪ੍ਰੋਗਰਾਮ ਕਿੰਨੀ ਤਰੀਕ ਨੂੰ ਇਹਦਾ?
ਰਹਿਣ ਦਿੰਨੇ ਆ। ਕੱਲ ਨੂੰ ਆ।
ਕੱਲ ਕਿੰਨੀ ਤਰੀਕ ਆ? ਨੌ ਅੱਠ। ਫੰਕਸ਼ਨ ਵਾ ਕਾਹਦਾ ਹੈ?
ਤੀਆਂ ਦਾ। ਤੀਆਂ ਦਾ।
ਇੱਕੋ ਹੀ ਖਾਦੀ ਹੁੰਦੀ ਆ।
ਅੱਛਾ, ਕੱਲ ਤੀਆਂ ਵਾ।
ਨਹੀਂ ਯਾਰ।
ਤੇ ਪਾਪਾ ਨੇ ਲੈ ਜਾਣਾ, ਗਿੱਧਾ ਪਾਊਗਾ ਤੇ ਹੈਂ, ਹੋਰ ਤੇਰੇ ਪੀਂਘਾਂ ਨੂੰ ਝੂਟਾ ਵੀ ਨਾ ਦਊਗਾ।
ਮੈਂ ਚਲੋ।
ਗਿੱਧਾ ਗਿੱਧਾ ਕਰਦੀ ਮੇਲਣੇ ਗਿੱਧਾ ਪਾਊ
ਹਾਂ
ਪਾ ਦੋ।
ਬਥੇਰਾ।
ਆਹਾ,
ਆ ਬੰਦ ਕਰ ਲਾ ਹਾਂ ਫੋਨ ਜਾ।
ਗਿੱਧਾ ਗਿੱਧਾ ਕਰਦੀ ਮੇਲਣੇ, ਗਿੱਧਾ ਪਊ ਬਥੇਰਾ।
ਬਥੇਰਾ। ਅੱਗੇ ਭੁੱਲ ਗਈ ਬੋਲੀ ਅੱਗੇ ਕੀ।
ਘਰ 'ਚ ਤੇਰੇ ਕੋਲ ਪੈਣਾ ਨਹੀਂ ਉਹ ਤੇ ਸਕੂਲੇ ਲਾਲਾ ਡੇਰਾ, ਜਾ ਕੇ ਨੱਚ ਲੈ ਨੀ ਐਡਾ ਬੂਥਾ ਤੇਰਾ।
ਬਣ ਗਿੱਧਿਆਂ ਦੀ ਰਾਣੀ, ਬਣ ਗਿੱਧਿਆਂ ਦੀ ਰਾਣੀ, ਬਣ ਗਿੱਧਿਆਂ ਦੀ ਰਾਣੀ।
ਨਹੀਂ, ਲਾ ਦੋ।
ਕੁੜੀ ਨੇ ਨਵਾਂ ਸੂਟ ਸਵਾਇਆ
ਲੈ ਲਾ, ਜੇ ਮੇਰੇ ਸੋਫੇ ਤੇ ਰੰਗ ਚੜ ਗਿਆ ਨਾ ਤੇ ਤੇਰੀ ਮੈਂ ਮਹਿੰਦੀ ਵੇਖੀ ਫਿਰ ਕੀ ਬਣੂ।
ਤੇ ਸੂਟ ਵਿਖਾਊਗੀ ਆਪਣੇ ਵਲੌਗ 'ਚ। ਸਪੈਸ਼ਲ ਸੂਟ ਸਵਾ ਕੇ ਲਿਆਈ ਆ ਵੀ ਮੈਂ ਗਿੱਧਾ ਪਾਉਣਾ ਤੇ ਪਾਵੇ ਭਾਵੇਂ ਹੰਨਾ।
ਸਪੈਸ਼ਲ ਆਪਣਾ ਤੇ
ਆ।
ਨਾ ਆ ਇੱਕ ਆਪਣੀ ਫਰੈਂਡ ਦਾ ਤੇ ਇੱਕੋ ਜਿਹੇ ਸਵਾਏ ਇਹਨਾਂ ਨੇ।
ਸਹੇਲੀ ਦਾ ਸੂਟ ਸਵਾਇਆ ਮਾਮੀ ਨੂੰ ਕਹਿ ਕੇ, ਮਾਮੀ ਨੂੰ ਕਹਿ ਕੇ ਹੈ ਪੈਰ ਦੇ ਉੱਪਰ ਸਵਾਏ।
ਹੂੰ
ਫੇਰ ਫਿਰ ਸਾਡੇ ਕੋਲ ਚੁੰਨੀ ਰੰਗਾਉਣ ਦਾ ਟਾਈਮ ਹੈ ਨਹੀਂ ਸੀ। ਫਿਰ ਉਹਨੇ ਮਾਮੀ ਇਹਦੀ ਨੇ ਆਪਣੀ ਚੁੰਨੀ ਪਾੜ ਕੇ ਆ ਵਿਖਾਇਆ ਇੰਨੀ ਵੱਧ ਗਈ ਆ।
ਹੂੰ।
ਆਪਣੀ ਚੁੰਨੀ ਆ ਲੈਸ ਲੂਸ ਲੱਗੀ ਆ, ਇਹ ਮੈਚ ਹੋ ਗਈ ਨਾਲ ਉਹਦੇ ਹਨਾ।
ਅੱਛਾ, ਉਹ ਉਹਨਾਂ ਆਪਣੀ ਚੁੰਨੀ ਪਾੜਤੀ।
ਆਪਣੀ ਚੁੰਨੀ ਪਾੜ ਕੇ ਇਹਦੇ ਚ ਦੋ ਚੁੰਨੀਆਂ ਬਣਾਈਆਂ, ਢਾਈ ਮੀਟਰ ਦੀ ਸੀ ਨਾ।
ਅੱਛਾ। ਹੂੰ
ਆ ਫਿਰ ਅੱਧਾ ਕੁ ਮੀਟਰ ਬਚ ਗਈ ਆ, ਦੋ ਦੋ ਮੀਟਰ ਦੀਆਂ ਫਿਰ ਇਹਨਾਂ ਦੀਆਂ ਬਣਾਈਆਂ ਵਿੱਚੋਂ ਕੱਟ ਕਰਕੇ।
ਹੂੰ।
ਹੂੰ।
ਤੇ ਹਜੇ ਕਹਿੰਦੀ ਤੁਸੀਂ ਮੇਰੇ ਲਈ ਕੀ ਕਰਦੇ ਹੋ?
ਹਾਂਜੀ ਆਂਦੀ ਤੁਸੀਂ ਮੇਰੇ ਲਈ ਕੀਤਾ ਕੀ, ਕੀ ਕੀਤਾ ਤੁਸੀਂ ਮੇਰੇ ਲਈ?
ਆਹੋ।
ਤੇ ਆਂਦੀ
ਫੇਰ ਫੇਰ ਕੀ, ਉਹ ਜਾ ਕੇ ਡਰੈਸ ਜਿਹੜੀ ਉਹ ਸਕੂਲੇ ਪਾਉਣੀ, ਉਹ ਬੈਗ ਚ ਪਾ ਕੇ ਖੜਨੀ, ਤੇ ਸਾਨੂੰ ਕਿੱਥੇ ਕਿੱਡੀ ਦੂਰ, ਕਿੰਨੇ ਕਿਲੋਮੀਟਰ ਸੀ ਮੰਨਿਆ?
ਹੂੰ
ਹਾਂ, ਅੱਠ ਨੌ।
ਅੱਠ ਨੌ ਦਸ ਕਿਲੋਮੀਟਰ ਦੂਰ ਉੱਥੇ ਖੜਿਆ।
ਦਸ ਕਿਲੋਮੀਟਰ ਖੜਿਆ ਤੇ ਆਪਣੀ ਸਹੇਲੀ ਦੇ ਘਰ ਸੂਟ ਦੇ ਕੇ ਆਈ। ਹੂੰ ਤੇ ਸਵੇਰੇ ਉਹਨੇ ਸਕੂਲੇ ਆਉਣਾ ਸੀ ਵੀ ਇਹਨਾਂ ਨਹੀਂ ਮੈਂ ਬੈਗ 'ਚ ਪਾ ਕੇ ਲੈ ਜਾ।
ਆਹੋ, ਬੈਗ ਚ ਪਾ ਕੇ, ਉਹਨੇ ਵੀ ਬੈਗ ਚ ਪਾ ਕੇ ਲਿਆਉਣਾ ਸੀ ਤੇ ਇਹਨੇ ਵੀ।
ਆਹ
ਚਲਾਕੀ ਮਾਰ ਗਈ ਸਾਡੇ ਨਾਲ, ਬਾਅਦ ਚ ਦੱਸਿਆ ਮੈਨੂੰ।
ਮੈਂ ਸੁ
ਇਹ ਉਦਾਂ ਚਾਹੁੰਦੀ ਹੋਣੀ ਵੀ ਮੈਂ ਉੱਥੇ ਮਿਲ ਕੇ ਆਵਾਂ।
ਜਦੋਂ ਮੈਂ ਕਿਹਾ ਮੈਂ ਮੈਂ ਕਿਹਾ ਚੱਲ ਸੂਟ ਪ੍ਰੈਸ ਹੋ ਗਿਆ, ਕਹਿੰਦੀ ਯੂਨੀਫਾਰਮ ਵੀ ਪ੍ਰੈਸ ਕਰੋ। ਮੈਂ ਕਿਹਾ ਉਹ ਕੀ ਕਰਨੀ ਆ?
ਨਹੀਂ ਨਹੀਂ, ਪਹਿਲਾਂ ਸਾਡਾ ਐਕਟ ਹੋਣਾ ਵਾ ਨਾ, ਫਿਰ ਮੈਮ ਕਹਿੰਦੇ ਬਾਅਦ ਚੋਂ ਤੁਸੀਂ ਉਹ ਹੋਣਾ ਵਾ, ਪਹਿਲਾਂ ਸਾਡੀ ਐਕਟਿੰਗ ਹੋਣੀ ਸਕੂਲ ਜਾਣ ਦੀ, ਤਾਂ ਕਰਕੇ ਟਰਸਟ।
ਹੂੰ ਹੂੰ ਅੱਛਾ।
ਹਾਂ, ਤੇ ਕਹਿੰਦੀ ਮੈਂ ਯੂਨੀਫਾਰਮ ਪ੍ਰੈਸ ਕਰੋ। ਮੈਂ ਕਿਹਾ ਹਾਏ ਉਹ ਕਾਤੋਂ? ਕਹਿੰਦੀ ਉਹ ਪਾ ਕੇ ਜਾਣੀ। ਤੇ ਮੈਂ ਕਿਹਾ ਫਿਰ ਸੂਟ? ਕਹਿੰਦੀ ਇਹ ਤੇ ਉੱਥੇ ਜਾ ਕੇ ਪਾਉਣਾ।
ਤੇ ਦੁਪਹਿਰਾਂ ਦਾ ਵਕਤ ਪਾਇਆ ਈ, ਸੂਟ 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 ਤੇ ਪਾ ਕੇ ਯੂਨੀਫਾਰਮ ਜਾਣੀ।
ਆਹੋ। ਆਹੋ, ਨਿਆਣੇ ਹੀ ਆ ਨਾ।
ਕਰ ਲੋ, ਵੇਖ ਲਓ ਅੱਜ ਕੱਲ੍ਹ ਦੇ ਨਿਆਣਿਆਂ ਦੀਆਂ ਗੱਲਾਂ ਬਾਤਾਂ।
ਸਾਡੇ ਦੁਆਲੇ ਡਾਂਗ ਫੜ ਲੈਣੀ ਸਾਡੀ ਮੰਮੀ ਨੇ।
ਆਹ ਤੇ ਸਾਡੇ ਮੋਢਿਆਂ ਤੇ ਪਾ ਦਿੰਦੇ ਸੀ ਬੋਰੀ ਦਾ ਝੋਲਾ ਤੇ ਚਲੋ ਸਕੂਲੇ।
ਨਹੀਂ, ਅਸੀਂ ਨੀ ਫੌਜੀ ਦਾ ਝੋਲਾ ਪਾਇਆ।
ਅਸੀਂ ਖੜਦੇ ਰਹੇ।
ਆਹੋ, ਅਸੀਂ ਨੀ ਫੜਿਆ, ਐਵੇਂ ਕਹਿ ਦਈਏ। ਐਡਾ ਵੀ ਨੀ ਮਾਡਲ ਪੁਰਾਣਾ ਹੈਗਾ।
ਹੂੰ, ਨਹੀਂ ਮੰਨੇ ਦਸੀ
ਇੱਕ ਅੱਖਰ ਦਾ ਫਰਕ ਵਾ।
ਨਹੀਂ, ਮੈਂ ਨਹੀਂ ਮੈਂ ਕਨਵੈਂਟ ਸਕੂਲੇ ਪੜ੍ਹਿਆ।
ਖੜਿਆ ਕਿ ਨਹੀਂ?
ਅੰਮਾ,
ਕਨਵੈਂਟ ਨਹੀਂ, ਇੰਗਲਿਸ਼ ਮੀਡੀਅਮ।
ਅੰਮਾ, ਫਿਰ ਆਹੋ ਲੈ ਲਾ ਬੈਗ,
ਇੰਗਲਿਸ਼ ਮੀਡੀਅਮ ਭਰਾ ਸਾਰੇ ਸ਼ਹਿਰ ਚੱਲਦੇ
ਹੈ।
ਬੈਗ ਫਿਰ ਆਹੋ ਲੈ ਲਾ।
ਨਹੀਂ ਪਿਆ ਤੇ ਮੈਂ ਵੀ ਹੈਗਾ ਸੀ ਇੰਗਲਿਸ਼ ਸਕੂਲੇ, ਪਰ ਮੈਂ ਉੱਥੇ ਟਿਕਦਾ ਨਹੀਂ। ਮੁੜ ਕੇ ਫਿਰ ਜਦੋਂ ਮੈਨੂੰ ਡੈਡੀ ਨੇ ਪ੍ਰਾਇਮਰੀ ਸਕੂਲੇ ਪਾਇਆ ਨਾ, ਫੇਰ ਟਿਕਿਆ ਮੈਂ।
ਹੂੰ। ਹੂੰ।
ਇਹ ਅੱਡੇ ਦੂਜੇ ਚੱਲਦੇ।
ਹੈ ਆ ਲੈਣਾ
ਅੰਗਰੇਜ਼ੀ ਸਕੂਲੇ ਮੇਰਾ ਦਿਲ ਨਹੀਂ ਲੱਗਦਾ।
ਹਨਾ, ਫਿਰ ਇੱਥੇ ਸਾਰੇ ਮੈਂ
ਉਦੋਂ ਉਹੀ ਕਨਵੈਂਟ ਹੁੰਦੇ ਸੀ।
ਹੈਂ,
ਉਦੋਂ ਕੋ
ਹੋਰ।
ਪਹਿਲਾਂ ਉੱਥੇ ਬਥੇਰੀ ਪੜ੍ਹਾਈ ਹੁੰਦੀ ਸੀ।
ਉਦੋਂ ਕਨਵੈਂਟ ਹੁੰਦੇ ਹੀ ਨਹੀਂ ਸੀ।
ਹਾਂ।
ਉਦੋਂ ਉਦੋਂ ਕਨਵੈਂਟ ਹੁੰਦੇ ਹੀ ਨਹੀਂ, ਉਹ ਸ਼ਹਿਰਾਂ 'ਚ ਹੁੰਦੇ ਸੀ ਕਨਵੈਂਟ।
ਆਹ ਕਿਤੇ ਕਿਤੇ ਹੁੰਦੇ ਸੀ, ਹੁਣ ਤੇ ਸਕੂਲ ਥਾਂ ਥਾਂ ਵਾ।
ਹੁਣ ਵੀ ਹੁਣ ਵੀ ਜਿੱਥੇ ਸਮਰੀਤ ਪਹਿਲਾਂ ਪੜ੍ਹਦੀ ਸੀ ਤੇ ਉਹ ਉੱਥੇ ਸਹੇਲੀਆਂ ਤੇ ਸਾਰੀਆਂ ਮੇਰੀਆਂ ਲੱਗੀਆਂ ਸੀਗੀਆਂ।
ਹੂੰ ਆਹੋ ਆਹੋ।
ਮੀਨਸ
ਸਹੇਲੀਆਂ ਤੇ ਸਾਰੀਆਂ ਮੇਰੀਆਂ ਲੱਗੀਆਂ।
ਮੀਨਸ ਕਿ ਤੇਰੀ ਮਾਮ ਦੀਆਂ ਫਰੈਂਡ ਉੱਥੇ ਲੱਗੀਆਂ ਸੀਗੀਆਂ ਤੁਹਾਡੇ ਸਕੂਲੇ।
ਪੜ੍ਹਾਉਂਦੀਆਂ ਸੀਗੀਆਂ,
ਹੋਲੀ ਫੈਮਿਲੀ
ਹੁਣ ਆ ਗਈ ਸਮਝ?
ਸਾਨੂੰ ਟੀਚ ਕਰਾਉਂਦੀਆਂ ਸੀਗੀਆਂ।
ਹਾਂ, ਜਿਹੜੀਆਂ ਤੁਹਾਨੂੰ ਪੜ੍ਹਾਉਂਦੀਆਂ ਸੀਗੀਆਂ ਨਾ।
ਕੋਮਲ ਮੈਮ ਇੱਕ ਤਾਂ
ਹਾਂ, ਹੋਰ ਕਿਹੜੀ ਸੀ?
ਉਹ ਬਾਕੀ ਦਾ ਨਹੀਂ ਬੱਚੇ ਤਾਂ ਚੁੱਤਾ ਇੱਕ ਤਾਂ ਉਹ ਜੀ ਸੰਸ ਲੈਤੇ ਸਬਜੈਕਟ ਇੰਗਲਿਸ਼ ਟੂ ਇੰਗਲਿਸ਼ ਸਾਡੇ ਬਸ।
ਤੇ ਜਿਹੜੇ ਟੀਚਰਾਂ ਨੇ ਸਾਨੂੰ ਮੈਨੂੰ ਪੜ੍ਹਾਇਆ ਸੀ, ਉਹ ਵੀ ਇਹਦੇ ਸਕੂਲੇ ਲੱਗੇ ਸੀ।
ਆਹ ਤੇ ਵੇਖ ਲਓ,
ਜਿਹੜੇ ਟੀਚਰਾਂ ਨੇ ਮੈਨੂੰ ਪੜ੍ਹਾਇਆ ਹੈਗਾ, ਮਤਲਬ ਸਾਡੇ ਸਕੂਲ ਹੀ ਪੜ੍ਹਾਇਆ ਹੈਗਾ, ਉਹ ਵੀ ਇਹਨਾਂ ਦੇ ਸਕੂਲ ਸੀਗੇ।
ਉਹ ਤੁਹਾਡੇ ਸਕੂਲੇ। ਤੇ ਅਜੇ ਤੂੰ ਨਹੀਂ ਮੇਰੇ ਲਈ ਕੀਤਾ ਕੀ?
ਹਾਂ।
ਸਾਰੇ ਟੀਚਰ ਤੈਨੂੰ ਦੇ ਦਿੱਤੇ ਤੇ ਅਜੇ ਤੇਰੇ ਲਈ ਕੀਤਾ ਕੀ?
ਆਹੋ।
ਹੈਂ, ਕੋਈ ਟੀਚਰ ਰਿਟਾਇਰ ਨਹੀਂ ਹੋਣ ਦਿੱਤਾ।
ਕੋਈ ਨਾ, ਸਵੇਰੇ ਬੈਗ ਪੈਕ ਕਰਾਂਗੇ, ਚੱਲ ਹੈ ਮੇਰੇ ਛੇਤੀ ਲਾਓ, ਮੈਂ ਸੋਣਾ ਵੀ ਹਾਂ।
ਮੈਂ ਕਹਿੰਦੀ ਤੂੰ ਸੌਂ ਜਾ।
ਚਲੋ ਚੰਗਾ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਗੁੱਡ ਨਾਈਟ।
ਯਾਰ ਇਹਦੇ ਲਈ ਉਹ ਠੱਪੇ ਜਿਹੇ ਲਿਆ ਕੇ ਰੱਖੀਏ ਤੇ ਲਾ ਦਿਆ ਕਰੀਏ।
ਫੇਰ ਮਿਲਦੇ ਹਾਂ ਅਗਲੇ ਵਲੌਗ। ਧੰਨਵਾਦ।